ਪਰ ਤੁਰ ਸਕਦਾ ਵਿੱਚ ਜਾ ਸਕਦੇ ਆ ਇਹ।
ਆਂਡੇ ਨੂੰ ਵੀ ਡਰਪੋਕਰ ਪਿੱਛੇ ਨੂੰ ਖੜ ਜਾ।
ਹਾਂ, ਮੈਂ ਤੇਰੇ ਨਾਲ ਖੜਿਆ ਹੋਇਆ ਹਿੱਲਦਾ ਮੈਂ ਪੋਲ
ਉਹ ਦੇਖ।
ਮੈਂ ਕਿਹਾ ਹਿੱਲਣਾ ਹੀ ਨਹੀਂ।
ਉਹ ਨਹੀਂ।
ਤੇਰੀ ਬਹੁਤ ਘੈਂਟ ਵਧੀਆ ਆਵਾਜ਼ ਆਈ।
ਇੱਧਰ ਨੂੰ ਆਈ, ਇੱਧਰ ਤੇ ਇੱਧਰ।
ਇੱਥੇ ਲਾ ਲੈਣਾ।
ਕਿਆ ਕਹਿੰਦੇ ਸਾਰੇ?
ਖੜਾਈ ਡੈਡੀ ਕਹਿੰਦਾ ਇੱਥੇ ਸਾਈਡ ਖੜਾਈ।
ਚਾਬੀ ਕੱਢ ਲੈ ਚੱਲ।
ਸਾ ਜੀ ਸਾਨੂੰ ਅੱਜ ਸਵੇਰੇ ਪਤਾ ਲੱਗਿਆ ਜੀ ਇਹਦਾ, ਠੀਕ ਹੈ ਜੀ। ਹੁਣੇ ਟੁੱਟਿਆ ਥੋੜੀ ਦੇਰ ਪਹਿਲਾਂ ਹੀ, ਪੰਦਰਾਂ ਵੀਹ ਮਿੰਟ ਹੋਏ, ਨੌ ਕੁ ਵਜੇ ਟੁੱਟਿਆ ਜੀ।
ਕੋਈ ਪੁਲ ਦੇ ਥੱਲੇ ਤਾਂ ਨਹੀਂ ਡਿੱਗਿਆ ਜੀ ਕੋਈ?
ਨਹੀਂ ਜੀ, ਕੋਈ ਨਹੀਂ ਗਿਰਿਆ ਜੀ ਥੱਲੇ। ਉੱਦਾਂ ਸੱਟ ਚੋਟ ਦੇ ਬਚ ਕੇ ਬੰਦੇ ਠੀਕ ਠਾਕ ਹੈ ਜੀ। ਵੈਸੇ ਹੁਣ ਸਾਨੂੰ ਇਹ ਮੰਗ ਹੈ ਪ੍ਰਸ਼ਾਸਨ ਤੇ ਕਿ ਸਾਨੂੰ ਇਹਦੀ ਕੋਈ ਹੈਲਪ ਕੀਤੀ ਜਾਵੇ ਤੇ ਸਾਡਾ ਰੱਸਾ ਪਿਆ ਵਾ ਨੰਗਲ ਥਾਣੇ ਦੇ ਵਿੱਚ, ਉਹ ਚੋਰੀ ਹੋ ਗਏ ਇੱਥੇ ਦੇ, ਹਜੇ ਤੱਕ ਸਾਡਾ ਵਾਪਸ ਰੱਸਾ ਨਹੀਂ ਦਿੱਤਾ ਥਾਣੇ ਵਾਲਿਆਂ ਨੇ। ਉਹ ਰੱਸਾ ਸਾਨੂੰ ਮਿਲ ਜਾਵੇ ਤਾਂ ਅਸੀਂ ਇਹ ਰੱਸਾ ਪਾ ਦਈਏ ਇੱਥੇ, ਠੀਕ ਹੈ ਜੀ। ਜੇ ਸਾਨੂੰ ਥਾਣੇ ਵਾਲੇ ਉਹ ਰੱਸਾ ਦੇ ਦੇਣ ਤਾਂ ਅਸੀਂ ਉਹ ਰੱਸਾ ਇਹਨੂੰ ਜੁਆਇੰਟ ਕਰਕੇ ਪਾ ਸਕਦੇ ਹਾਂ। ਨਹੀਂ ਪ੍ਰਸ਼ਾਸਨ ਦੇ ਮੰਗ ਹੈ ਜ਼ਿਆਦਾ ਫਿਰ ਇਹਨੂੰ ਨਵਾਂ ਰੱਸਾ ਦਿੱਤਾ ਜਾਵੇ ਜੀ ਸਾਨੂੰ, ਅਸੀਂ ਪਾ ਲਈਏ। ਇਹ ਤਾਂ ਛੱਤੀ ਪਿੰਡ ਲੱਗਦੇ ਜੀ, ਛੱਤੀ ਪਿੰਡਾਂ ਦਾ ਰਸਤਾ ਜੀ ਇੱਧਰ ਨੂੰ ਜਾਣੇ ਨੂੰ, ਭਨਾਮ, ਭਲਾਣ, ਗੜ੍ਹ ਸ਼ੰਕਰ ਤੱਕ ਬੰਦੇ ਆਉਂਦੇ ਜੀ ਇੱਧਰ ਨੂੰ।
ਗੜ੍ਹ ਸ਼ੰਕਰ।
ਟਾਹਲੀ ਇਹ ਆਪਣਾ ਬ੍ਰਹਮਪੁਰ, ਜੋਲੀ, ਦਬਕੇੜਾ, ਜਿੰਨੇ ਪਿੰਡ ਆ ਜੀ ਸਾਰੇ ਇੱਧਰ ਨੂੰ ਘੁੰਮਦੇ ਫਿਰਦੇ ਜਾਂਦੇ ਲੋਕ, ਖੇਤਾਂ ਦੇ ਕੰਮ ਕਰਨ ਆਉਂਦੇ ਇੱਥੇ। ਸਾਡੀ ਕੋਈ ਪ੍ਰਸ਼ਾਸਨ ਨੇ ਅੱਜ ਤੱਕ ਉੱਦਾਂ ਵੈਸੇ ਹੈਲਪ ਨਹੀਂ ਕੀਤੀ। ਅਸੀਂ ਪਿੰਡ ਦੇ ਸਹਿਯੋਗ ਨਾਲ ਹੀ ਰਸਤੇ ਨੂੰ ਤਿਆਰ ਕਰਦੇ ਹਾਂ। ਇਹਨੂੰ ਆਪ ਰੱਸਾ ਲਿਆਈਦਾ ਤੇ ਆਪ ਹੀ ਪਾਈਦਾ। ਹੁਣ ਦੋ ਤਿੰਨ ਸਾਲ ਹੋਏ ਪਾਏ ਨੂੰ, ਇਹ ਦੁਬਾਰਾ ਹੁਣ ਫੇਰ ਇਹ ਕਾਂਡ ਹੋ ਗਿਆ, ਫੇਰ ਟੁੱਟ ਗਿਆ ਜੀ।
ਹੁਣ ਜੇ ਰਸਤਾ ਬਿਲਕੁਲ ਬੰਦ ਹੈ ਜੀ, ਪੈਦਲ ਵੀ ਜਾਣਾ ਆਉਣਾ ਬੰਦ ਹੋ ਗਿਆ। ਬੱਚਿਆਂ ਦਾ ਸਕੂਲ ਦੇ ਦਾ ਬਹੁਤ ਮੁਸ਼ਕਲ। ਜਿਹੜੇ ਇੱਧਰ ਰਹਿ ਗਏ, ਹੁਣ ਸਾਡੇ ਬੱਚੇ ਇੱਧਰ ਹੀ ਰਹਿਣਗੇ ਉਹ ਰਿਸ਼ਤੇਦਾਰਾਂ ਦੇ। ਰਿਸ਼ਤੇਦਾਰਾਂ ਦੇ ਵੀ ਕਿੰਨੀ ਕੁ ਦੇਰ ਰਹਿਣਗੇ ਜੀ ਬੱਚੇ? ਕਿੰਨੀ ਕੁ ਦੇਰ ਰੱਖੂਗਾ ਰਿਸ਼ਤੇਦਾਰ? ਸਾਨੂੰ ਆਂਦਕ ਜਾਂਦਕ ਦਾ ਤਾਂ ਬਹੁਤ ਔਖਾ ਹੀ ਹੋ ਗਈ ਹੁਣ। ਸਾਡੇ ਸਿਆਣੇ ਕੋਈ ਬਿਮਾਰ ਸ਼ਮਾਰ ਹੋਵੇ, ਕੋਈ ਰਸਤਾ ਹੀ ਨਹੀਂ ਜਾਣ ਨੂੰ ਸਾਨੂੰ। ਕੋਈ ਬ- ਕੋਈ ਡਿਲੀਵਰੀ ਕੇਸ ਹੋਵੇ ਤਾਂ ਇੱਧਰ ਹੀ ਜਾਣਾ ਸੀ ਮੋਟਰਸਾਈਕਲ ਤੇ ਲੈ ਕੇ। ਹੁਣ ਜਾ ਹੀ ਨਹੀਂ ਸਕਦੇ ਕਿਸੇ ਪਾਸੇ ਤੇ ਜੀ ਅਸੀਂ। ਰਸ ਇਹ ਰਸਤਾ ਜੀ ਸਾਡੇ ਪਿੰਡ ਨੂੰ ਹੈਲਪ ਕੀਤੀ ਜਾਵੇ ਸੱਤਾਂ ਅੱਠਾਂ ਪਿੰਡਾਂ ਦੀ, ਪ੍ਰਸ਼ਾਸਨ ਤੇ ਮੰਗ ਕਰਦੇ ਅਸੀਂ ਵੀ ਸਾਨੂੰ ਰੱਸਾ ਦਿੱਤਾ ਜਾਵੇ, ਠੀਕ ਹੈ ਜੀ, ਤਾਂ ਸਾਡਾ ਆਣਾ ਆਂਦਕ ਜਾਂਦਕ ਖੁੱਲ੍ਹਣੀ, ਠੀਕ ਹੈ ਜੀ।